ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ। ਅੱਜ ਹੜ੍ਹ ਵਾਲੇ ਏਰੀਏ ਦੇ ਵਿੱਚ ਡੇਰਾ ਬਾਬਾ ਨਾਨਕ ਨੇੜੇ ਕੋਰੀਡੋਰ ਦੇ ਕੋਲ ਸਮੂਹ ਇਲਾਕਾ ਬੀਤ ਤਹਿਸੀਲ ਗੜ੍ਹਸ਼ੰਕਰ, ਜਿਨ੍ਹਾਂ ਦੇ ਵਿੱਚ ਪਿੰਡ ਹਰਮਾ, ਖਾਲੇਵਾਲ ਬੀਤ, ਸੇਖੋਵਾਲ, ਖੁਰਾਲਗੜ੍ਹ ਸਾਹਿਬ, ਪਿੰਡ ਝੁਣਵਾਲ, ਪਿੰਡ ਨਾਨੋਵਾਲ, ਪਿੰਡ ਗੱਦੀਵਾਲ, ਪਿੰਡ ਟੱਬਾ, ਪਿੰਡ ਅਚਲਪੁਰ ਮਜਾਰੀ, ਪਿੰਡ ਡੱਲੇਵਾਲ ਅਤੇ ਹੋਰ ਇਲਾਕੇ ਬੀਤ ਦੇ ਸਮੂਹ ਪਿੰਡਾਂ ਦੇ ਵੱਲੋਂ ਭੇਜੀ ਹੋਈ ਸੇਵਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਅੱਜ ਹੜ੍ਹ ਵਾਲੇ ਏਰੀਏ ਦੇ ਵਿੱਚ ਆਏ ਹੋਏ ਹਨ। ਅਸੀਂ ਡੇਰਾ ਬਾਬਾ ਨਾਨਕ ਰਾਤ ਦੇ ਪਹੁੰਚ ਚੁੱਕੇ ਹਾਂ। ਪੂਰਾ ਹੀ ਏਰੀਆ ਹੜ੍ਹ ਦੇ ਨਾਲ ਪ੍ਰਭਾਵਿਤ ਹੈ। ਇੱਥੇ ਘੱਟੋ ਘੱਟ 3-3 ਕਿੱਲਿਆਂ ਦਾ ਪਾੜ ਪਿੰਡ ਪੱਖੋਕੇ ਦੇ ਵਿੱਚ ਅਤੇ 60-60 ਫੁੱਟ ਦੇ ਦੋ ਪਾੜ ਪਏ ਹੋਏ ਹਨ। ਅਤੇ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, NRI ਵੀਰਾਂ ਨੂੰ, ਕਿ ਆਪਣੀ ਕੌਮ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ, ਗੁਰੂ ਦਸਵੇਂ ਪਾਤਸ਼ਾਹ ਦਾ ਖਾਲਸਾ ਆਪਣੇ ਪੰਜਾਬ ਦੇ ਨਾਲ ਖੜਦਾ ਹੋਇਆ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਇੱਥੇ ਸੇਵਾ ਕਰਨ ਲਈ ਆਓ ਜੀ। ਸਭ ਤੋਂ ਜ਼ਰੂਰੀ ਬੇਨਤੀ ਹੈ ਕਿ ਜਦੋਂ ਸੇਵਾ ਕਰਨ ਆਉਣਾ ਹੈ, ਇੱਥੋਂ ਦੇ ਲੋਕਲ ਜ਼ਿਮੀਂਦਾਰ ਬੰਦਿਆਂ ਨੂੰ ਨਾਲ ਲੈ ਕੇ ਪਿੰਡ ਪਿੰਡ, ਘਰ ਘਰ ਜਾ ਕੇ ਆਪ ਸੇਵਾ ਕਰੋ ਜੀ, ਨਾ ਕਿ ਸੜਕਾਂ ਉੱਤੇ ਜਾਂ ਇਸੇ ਤਰ੍ਹਾਂ ਸਮਾਨ ਰੱਖ ਕੇ ਜਾਈਏ, ਤਾਂ ਕਿ ਸੰਗਤ ਦੀ ਦਸਾਂ ਨਹੁੰਆਂ ਦੀ ਕਿਰਤ ਦੇ ਦਸਵੰਧ ਦੀ ਜੋ ਸੇਵਾ ਹੈ, ਉਹ ਸਹੀ ਲੋੜਵੰਦਾਂ ਤੱਕ ਪਹੁੰਚ ਸਕੇ। ਵਿਦੇਸ਼ਾਂ ਦੇ ਵਿੱਚ ਵੱਸਦੇ ਜਿੰਨੇ ਵੀ NRI Guru Nanak ਪਾਤਸ਼ਾਹ ਦੀ ਸੰਗਤ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਸੁੱਕੀਆਂ ਰਸਦਾਂ ਦੀ ਸੇਵਾ ਕੀਤੀ ਹੈ, ਉੱਥੇ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਲਈ ਅੱਗੇ ਤੋਂ ਡਾਇਆ, ਯੂਰੀਆ ਅਤੇ ਡੀਜ਼ਲ ਦੀ ਸੇਵਾ ਕੀਤੀ ਜਾ ਸਕੇ। ਖਾਣ ਵਾਲੀਆਂ ਰਸਦਾਂ ਲੈ ਕੇ ਬਹੁਤ ਸੰਗਤ ਪਹੁੰਚ ਰਹੀ ਹੈ। ਸੋ ਸੇਵਾਦਾਰਾਂ ਨੂੰ ਮਹਾਰਾਜ ਸੇਵਾ ਕਰਨ ਦਾ ਬਲ ਬਖਸ਼ੇ, ਕੌਮ ਨੂੰ ਸੇਵਾ ਕਰਨ ਦਾ ਬਲ ਬਖਸ਼ੇ, ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨੂੰ ਪੰਜਾਬ ਦੇ ਨਾਲ ਖੜਨ ਦਾ ਬਲ ਬਖਸ਼ੇ। ਸਾਡੇ ਇਸ ਪਾਸੇ ਡੇਰਾ ਬਾਬਾ ਨਾਨਕ ਸਾਹਿਬ ਜੀ ਦਾ ਸਥਾਨ ਹੈ। 200 ਮੀਟਰ ਲਹਿੰਦੇ ਪੰਜਾਬ ਤੋਂ, ਇਹ ਚੜ੍ਹਦਾ ਪੰਜਾਬ ਹੈ ਡੇਰਾ ਬਾਬਾ ਨਾਨਕ। ਆਹ ਰਾਤ ਦੀਆਂ ਟਰਾਲੀਆਂ ਸੁੱਕੀਆਂ ਰਸਦਾਂ ਦੇ ਨਾਲ ਭਰ ਕੇ ਇੱਥੇ ਸੰਗਤ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਦੇ ਉਸ ਪਰਲੇ ਬੰਨੇ ਅਬੋਹਰ ਫਾਜ਼ਿਲਕਾ ਤੋਂ ਪਹੁੰਚੀ ਹੋਈ ਹੈ। ਸਾਹਮਣੇ ਡੇਰਾ ਬਾਬਾ ਨਾਨਕ ਦੇ ਨਾਲ ਕੋਰੀਡੋਰ ਹੈ ਜੋ ਕਰਤਾਰਪੁਰ ਦੇ ਲਾਂਘੇ ਦੇ ਨਾਲ ਹੈ। ਇਹ ਜੋ ਪਾਣੀ ਤੁਸੀਂ ਦੇਖ ਰਹੇ ਹੋ, 5-5 ਫੁੱਟ ਖੇਤਾਂ ਦੇ ਵਿੱਚ ਖੜਿਆ ਹੋਇਆ ਹੈ। ਸੋ ਸੇਵਾਦਾਰਾਂ ਨੂੰ, ਦਸਵੇਂ ਪਾਤਸ਼ਾਹ ਦੇ ਖਾਲਸੇ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਬਾਂਹ ਫੜਨੀ ਚਾਹੁੰਦੇ ਹੋ ਤਾਂ ਆਪ ਆਪਣੇ ਹੱਥੀਂ ਆਪਣੇ ਪਿੰਡਾਂ ਦੇ ਵਿੱਚੋਂ ਭਾਈ ਕਨ੍ਹਈਆ ਦੇ ਨਾਂ ਤੇ ਜਥੇਬੰਦੀ ਬਣਾ ਕੇ, ਸਾਹਿਬਜ਼ਾਦਿਆਂ ਦੇ ਨਾਂ ਤੇ ਜਥੇਬੰਦੀ ਬਣਾ ਕੇ, ਸ਼ਹੀਦ ਸਿੰਘਾਂ ਦੇ ਨਾਂ ਤੇ ਜਥੇਬੰਦੀਆਂ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਦੇ ਸਰਬੱਤ ਦੇ ਭਲੇ ਵਾਲੀ ਅਰਦਾਸ ਕਰਕੇ ਜ਼ਿਮੀਂਦਾਰਾਂ ਦੀ ਮਦਦ ਦੇ ਲਈ ਡੀਜ਼ਲ, ਯੂਰੀਆ, ਸਪਰੇਆਂ ਅਤੇ ਡਾਏ ਦੀ ਸੇਵਾ ਕੀਤੀ ਜਾਵੇ। ਇੱਥੇ ਸੁੱਕੀਆਂ ਰਸਦਾਂ ਦੇ ਲੰਗਰ ਲੈ ਕੇ ਰਾਤ ਤੋਂ ਬਹੁਤ ਹੀ ਟਰਾਲੀਆਂ ਆਈਆਂ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਪਸ਼ੂਆਂ ਲਈ ਚਾਰਾ ਹੈ, ਹੋਰ ਅਨੇਕਾਂ ਤਰ੍ਹਾਂ ਦਾ ਸਮਾਨ ਹੈ। ਇੱਥੇ 3-3 ਕਿੱਲਿਆਂ ਦਾ ਪਾੜ ਹੈ ਪਿੰਡ ਪੱਖੋਕੇ ਅਤੇ 50-50 ਫੁੱਟ ਦੇ ਤਿੰਨ ਚਾਰ ਹੋਰ ਪਾੜ ਹਨ। ਘਰਾਂ ਦੇ ਵਿੱਚ ਹਾਲੇ ਵੀ 7-7, 8-8 ਫੁੱਟ ਪਾਣੀ ਭਰਿਆ ਹੋਇਆ ਹੈ। ਇਹ ਸਾਹਮਣੇ ਕੋਰੀਡੋਰ ਹੈ ਤੇ ਉਹ ਸਪੈਦਿਆਂ ਤੋਂ ਪਰਲੇ ਪਾਸੇ ਲਹਿੰਦਾ ਦੇਸ਼ ਪੰਜਾਬ ਹੈ ਅਤੇ ਇੱਧਰ ਡੇਰਾ ਬਾਬਾ ਨਾਨਕ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ, ਗੁਰੂ ਰਾਮਦਾਸ ਦੀ ਧਰਤੀ, ਗੁਰਾਂ ਦੇ ਨਾਂ ਤੇ ਵਸਦਾ ਦੇਸ਼ ਪੰਜਾਬ, ਚੜ੍ਹਦਾ ਪੰਜਾਬ ਹੈ। ਆਓ ਸਭ ਰਲ ਮਿਲ ਕੇ ਗੁਰੂ ਨਾਨਕ ਨਾਮ ਲੇਵਾ ਸਰਬੱਤ ਦੇ ਭਲੇ ਵਾਲੀ ਅਰਦਾਸ ਕਰਦੇ ਹੋਏ ਆਪਣੇ ਪੰਜਾਬੀ ਭਰਾਵਾਂ ਦੀ, ਆਪਣੇ ਪੰਜਾਬੀਆਂ ਦੀ, ਆਪਣੇ ਕਿਸਾਨ ਵੀਰਾਂ ਦੀ ਬਾਂਹ ਫੜੀਏ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।